ਵਾਰਸ ਜਦੋਂ ਸਰਦਾਰ ਜੋਗਿੰਦਰ ਸਿੰਘ ਐਮਐਲਏ ਅਕਾਲੀ ਦਲ ਦੇ ਵਿੱਚ ਚਲੇ ਗਏ ਸੀਗੇ, ਉਦੋਂ ਬਾਅਦ ਚ ਅਸੀਂ ਲਵਾਰਸ ਹੋ ਗਏ ਸੀ ਜੋਗਿੰਦਰ ਗਰੁੱਪ ਧੜਾ।
ਜੀ।
ਠੀਕ ਆ, ਉਹ ਅਸੀਂ ਜੋਗਿੰਦਰ ਗਰੁੱਪ ਧੜਾ ਬਣਾਇਆ ਨਹੀਂ ਸੀ, ਸਾਡੇ ਉੱਤੇ ਮੱਥੇ ਤੇ ਠੋਪਿਆ ਗਿਆ।
ਜੀ।
ਇੱਕ ਸੌ ਇੱਕ ਪਰਸੈਂਟ ਗੱਲ ਸਹੀ ਹੈ ਜੀ।
ਹੂੰ।
ਅਸੀਂ ਸਰਦਾਰ ਜੋਗਿੰਦਰ ਸਿੰਘ ਐਮਐਲਏ ਦੇ ਨਾਲ ਬਹੁਤ ਜ਼ਿਆਦਾ ਨਜ਼ਦੀਕੀ ਸੀਗੇ, ਕਾਂਗਰਸ ਪਾਰਟੀ ਨਾਲ ਸੀਗੇ, ਕਾਂਗਰਸ ਪਾਰਟੀ ਦੇ ਸਿਪਾਹੀ ਆ ਪਾਰਟੀ ਦੀ।
ਜੀ। ਜੀ। ਜੀ।
ਚਲੋ ਜੀ, ਸਾਨੂੰ ਕੁਲਦੀਪ ਸਿੰਘ ਢਿੱਲੋਂ ਨੇ ਇਹ ਇੱਕ ਸਾਨੂੰ ਅਣਧੜਕ ਲੀਡਰ ਦਿੱਤਾ ਸੀਗਾ, ਕਿਉਂਕਿ ਜਿਹੜਾ ਸਦੀਕ ਗਰੁੱਪ ਸੀਗਾ ਤੇ ਜੋਗਿੰਦਰ ਗਰੁੱਪ ਸੀਗਾ, ਇਹਨਾਂ ਦੇ ਵਿੱਚ ਕੋਈ ਆਪਸ ਵਿੱਚ ਟਸਲਾਂ ਚੱਲ ਪਈਆਂ ਸੀ।
ਜੀ ਜੀ। ਜੀ। ਦੋਸਤੋ, ਤੁਸੀਂ ਜੁੜੇ ਹੋ ਮਾਲਵਾ ਟੈਲੀਵਿਜ਼ਨ ਦੇ ਨਾਲ। ਗੱਲ ਕਰਦੇ ਹਾਂ ਵਿਧਾਨ ਸਭਾ ਹਲਕਾ ਜੈਤੋ ਦੀ, ਜਿੱਥੇ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਸੱਤ ਤੋਂ ਬਾਅਦ ਵਿਧਾਨ ਸਭਾ ਹਲਕਾ ਜੈਤੋ ਹੋਂਦ ਦੇ ਵਿੱਚ ਆਉਂਦਾ ਹੈ, ਤਾਂ ਉੱਥੇ ਹੀ ਕਾਂਗਰਸ ਪਾਰਟੀ ਦੇ ਜੋਗਿੰਦਰ ਪ੍ਰਧਾਨ ਦੇ ਨਾਂ ਤੇ ਜਾਣਿਆ ਜਾਂਦਾ, ਜਿਹੜਾ ਕਿ ਜੋਗਿੰਦਰ ਸਿੰਘ ਪੰਜਗਰਾਈਂ, ਜੋ ਕਿ ਦੋ ਹਜ਼ਾਰ ਸੱਤ ਦੇ ਵਿੱਚ ਪਹਿਲੀ ਵਾਰ ਐਮਐਲਏ ਬਣਦੇ। ਉਸ ਤੋਂ ਬਾਅਦ ਜਿਹੜਾ ਕਿ ਜੈਤੋ ਹਲਕਾ ਦੋ ਹਜ਼ਾਰ ਸੱਤ ਚ ਬਣਦੇ ਆ, ਫਿਰ ਬਾਰਾਂ ਚ ਬਣਦੇ ਆ, ਔਰ ਪਹਿਲਾਂ ਉਹ ਅ, ਗੁਰਦੇਵ ਸਿੰਘ ਬਾਦਲ ਨੂੰ ਹਰਾ ਕੇ ਆਉਂਦੇ ਆ ਪੰਜਗਰਾਈਂ ਤੋਂ। ਲਗਾਤਾਰ ਤਿੰਨ ਵਾਰ ਦੇ ਰਹੇ ਵਿਧਾਇਕ ਜੋਗਿੰਦਰ ਸਿੰਘ, ਔਰ ਉਸ ਤੋਂ ਬਾਅਦ ਜੋਗਿੰਦਰ ਸਿੰਘ ਤੋਂ ਬਾਅਦ ਜਿਹੜਾ ਜੈਤੋ ਵਿਧਾਨ ਸਭਾ ਹਲਕਾ ਕਾਂਗਰਸੀਆਂ ਲਈ ਕਹਿੰਦੇ ਇੱਕ ਲਵਾਰਿਸ ਹਲਕਾ ਬਣ ਜਾਂਦਾ ਹੈ, ਕਿਉਂਕਿ ਲਵਾਰਿਸ ਹਲਕਾ ਕਿ ਉਸ ਟਾਈਮ ਜੋਗਿੰਦਰ ਸਿੰਘ ਦੇ ਹੁੰਦੇ ਉਹਨਾਂ ਦੇ ਹੀ ਇੱਕ ਸ਼ਾਗਿਰਦ ਜੋਗਿੰਦਰ ਸਿੰਘ ਦੇ ਨਾਲ ਕੰਮ ਕਰਦੇ ਲਵਲੀ ਭੱਟੀ, ਬਲਵਿੰਦਰ ਸਿੰਘ ਲਵਲੀ ਭੱਟੀ, ਜੋ ਕਿ ਇਸ ਹਲਕੇ ਦੀ ਰੇਖ ਦੇਖ ਕਰਦੇ। ਤਾਂ ਅੱਜ ਇੱਕ ਖਬਰ ਪੂਰੀ ਚਰਚਾ ਦੇ ਵਿੱਚ ਚੱਲੀ ਹੋਈ ਹੈ ਕਿ ਜੈਤੋ ਵਿਧਾਨ ਸਭਾ ਹਲਕਾ ਜੋਗਿੰਦਰ ਸਿੰਘ ਦੇ ਜਾਣ ਤੋਂ ਬਾਅਦ, ਜੋਗਿੰਦਰ ਸਿੰਘ ਵੈਸੇ ਦੁਨੀਆ ਤੇ ਹੈਗੇ ਆ, ਅਕਾਲੀ ਦਲ ਦੇ ਜਾਣ ਤੋਂ ਬਾਅਦ ਜੈਤੋ ਵਿਧਾਨ ਸਭਾ ਹਲਕਾ ਜਿਹੜਾ ਇਸ ਟਾਈਮ ਖਾਲੀ ਪਿਆ। ਤਾਂ ਮੇਰੇ ਨਾਲ ਇੱਥੋਂ ਦੇ ਸਾਬਕਾ ਸਰਪੰਚ ਨੇ ਜਿਹੜੇ ਸੰਘਾ, ਜੋ ਕਿ ਦਿਹਾਤੀ ਕੋਠਿਆਂ ਦੇ ਜ- ਅਹ ਕੋਠੇ ਜੈਲਦਾਰ ਦੇ ਸਰਪੰਚ ਰਹੇ ਨੇ, ਉਹ ਮੇਰੇ ਨਾਲ ਮੌਜੂਦ ਨੇ। ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਕਾਂਗਰਸੀ ਹੋਣ ਦੇ ਨਾਤੇ ਕੀ ਜਿਹੜੀ ਇਹ ਖਬਰ ਵਾਇਰਲ ਹੋ ਰਹੀ ਹੈ, ਇਹਦੇ ਬਾਰੇ ਉਹਨਾਂ ਦਾ ਕੀ ਕਹਿਣਾ। ਤਾਂ ਮੇਰੇ ਨਾਲ ਜੁੜੇ ਨੇ, ਗੱਲਬਾਤ ਜਾਰੀ ਹੈ। ਸੰਘਾ ਸਾਹਿਬ, ਪਹਿਲੇ ਤਾਂ ਤੁਹਾਡਾ ਮਾਲਵਾ ਟੈਲੀਵਿਜ਼ਨ ਤੇ ਸਵਾਗਤ ਹੈ। ਅਹ ਜਿਹੜੇ ਇੱਕ ਖਬਰ ਚੱਲ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਮਾਲਵਾ ਆਪਣੇ ਗਰੁੱਪ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਆਖਦਾ।
ਜੀ।
ਜੋ ਵੀ ਤੁਸੀਂ ਸਾਡੇ ਕੋਲੇ ਆਏ ਅੱਜ, ਸਾਡੇ ਕਾਂਗਰਸੀਆਂ ਦੇ ਦੁੱਖ ਸੁਣਨ ਆਏ ਆ, ਅਸੀਂ ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ।
ਜੀ। ਜੀ।
ਜਿਹੜੀ ਤੁਸੀਂ ਅੱਜ ਮੈਨੂੰ ਖਬਰ ਬਾਰੇ ਪੁੱਛਿਆ,
ਹੂੰ।
ਜੋ ਲਵਲੀ ਭੱਟੀ ਗਰੁੱਪ ਬਾਰੇ ਤੁਸੀਂ ਗੱਲ ਕਰ ਰਹੇ ਹੋ, ਇਹ ਕਾਂਗਰਸ ਪਾਰਟੀ ਦੇ ਨਾਲ ਹੀ ਰਹਾਂਗੇ, ਕਾਂਗਰਸ ਪਾਰਟੀ ਨਾਲ ਹੀ ਵਰਕ ਕਰਾਂਗੇ।
ਜੀ।
ਜਿਹੜੀ ਗੱਲ ਕਰਦੇ ਹੋ ਤੁਸੀਂ ਲਵਲੀ ਭੱਟੀ, ਜੋਗਿੰਦਰ ਸਿੰਘ ਸਰਦਾਰ ਜੀ ਉਹ ਇੱਥੋਂ ਚਾਹੁੰਦੇ ਸੀ ਐਮ ਐਲ ਏ ਦੀ ਟਿਕਟ।
ਜੀ।
ਚਲੋ ਕੋਈ ਕਾਂਗਰਸ ਪਾਰਟੀ ਦੇ ਵੱਡੇ
ਨਹੀਂ, ਉਹ ਤਾਂ ਪਹਿਲਾਂ ਪਹਿਲਾਂ ਆਲਰੇਡੀ ਤਿੰਨ ਵਾਰ ਐਮਐਲਏ ਦੇ ਸੀਗੇ ਜੋਗਿੰਦਰ ਸਿੰਘ, ਤਾਂ ਫਿਰ ਕਾਂਗਰਸ ਦੀ ਟਿਕਟ ਦਾ ਕਿੱਥੇ ਰੌਲਾ ਪੈਂਦਾ?
ਇਹ ਜੀ ਕੋਈ ਆਪਾਂ ਨੂੰ ਨਹੀਂ ਪਤਾ, ਇਹ ਵੱਡੇ ਲੀਡਰਾਂ ਨੂੰ ਪਤਾ ਵੀ ਕੀ ਗੱਲ ਕਾਹਦੇ ਕਾਰਨ ਟਿਕਟ ਇੱਥੋਂ ਕੱਟੀ ਗਈ ਸੀਗੀ ਜੋਗਿੰਦਰ ਸਿੰਘ ਦੀ।
ਜੀ। ਜੋਗਿੰਦਰ ਸਿੰਘ ਦੀ। ਜੀ
ਉਹ ਤਪਾ ਮੰਡੀ ਤੋਂ ਜਾ ਕੇ ਇਲੈਕਸ਼ਨ ਲੜੇ ਆ।
ਜੀ।
ਚਲੋ ਜੀ, ਅਸੀਂ ਤਪਾ ਮੰਡੀ ਦੇ ਵਿੱਚ ਉਹ ਇਲੈਕਸ਼ਨ ਲੜੇ ਆ, ਸਾਨੂੰ ਉਹਨਾਂ ਨੇ ਇਹੀ ਆਖਿਆ ਸੀਗਾ ਵੀ ਤੁਸੀਂ ਕਾਂਗਰਸ ਪਾਰਟੀ ਦੀ ਇੱਥੋਂ ਹਲਕਾ ਜੈਤੋ ਤੋਂ ਵੋਟ ਨਹੀਂ ਕੱਟਣੀ ਚਾਹੀਦੀ ਸੀ।
ਜੀ।
ਅਸੀਂ ਤਨ ਮਨ ਲਾ ਕੇ ਆਪਦੀ ਵਰਕ ਕੀਤੀ।
ਜੀ। ਤਨ ਮਨ ਵਰਕ ਨਾਲ ਵੀ ਤੁਹਾਡੀ ਫਿਰ ਵੀ ਤੁਹਾਡੇ ਹਾਰ ਨਮੋਸ਼ੀ ਦੇਖਣਾ ਪਿਆ।
ਜਿੰਨੀ ਜੀ ਉਹ ਹੁਣ ਕੀ ਕਹਿ ਸਕਦੇ ਆ, ਲੀਡਰ ਦੇ ਸਿਰ ਤੇ ਗੱਲ ਆ, ਗੱਲਬਾਤ ਦੇ ਸਿਰ ਤੇ ਗੱਲ ਆ, ਸਿਰ ਦੇ ਉੱਤੇ ਤਾਜ ਦੀ ਗੱਲ ਆ।
ਹੂੰ ਹੂੰ
ਜੇ ਸਿਰ ਤੇ ਤਾਜ ਵੱਡਾ, ਉੱਤੇ ਹੱਥ ਵੱਡਾ, ਤਾਂ ਲੀਡਰ ਜਿੱਤਦਾ ਹੀ ਜਿੱਤਦਾ।
ਹੂੰ ਜੀ।
ਅਸੀਂ ਸਰਪੰਚੀਆਂ ਵੀ ਜਿੱਤਦੇ ਆ, ਇਹ ਵੀ ਸਾਨੂੰ ਸਿਰ ਦੇ ਉੱਤੇ ਸਾਡੇ ਤੇ ਐਮ ਐਲ ਏ ਦਾ ਹੱਥ ਹੋਵੇ ਸਾਨੂੰ ਹੌਸਲਾ ਹੁੰਦਾ, ਤੇ ਐਮ ਐਲ ਏ ਦੇ ਉੱਤੇ ਮੁੱਖ ਮੰਤਰੀ ਦਾ ਹੱਥ ਹੋਵੇ ਉਹਨੂੰ ਹੌਸਲਾ ਹੁੰਦਾ।
ਜੀ ਜੀ। ਜੀ ਜੀ।
ਤੇ ਦੂਜੀ ਗੱਲ ਆਪਾਂ ਇਹ ਕਰਦੇ ਹਾਂ ਵੀ ਜਿਹੜੀ ਜੋਗਿੰਦਰ ਦੀ ਗੱਲ ਕਰਦੇ ਹਾਂ ਧੜੇ ਦੀ ਬਾਅਦ ਦੀ, ਉਹਦੇ ਵਿੱਚ ਮੁਹੰਮਦ ਸਦੀਕ ਜੀ ਐਮ ਪੀ ਸਾਹਿਬ, ਅਸੀਂ ਤਨ ਮਨ ਲਾ ਕੇ ਉਹ ਬੰਦੇ ਦਾ ਸਾਥ ਦਿੱਤਾ ਸੀ,
ਜੀ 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 ਐਮਪੀ ਬਣ ਗਏ।
ਐਮ ਪੀ ਬਣ ਗਏ।
ਜੀ।
ਠੀਕ ਆ, ਐਮ ਪੀ ਬਣਨ ਦੇ ਬਾਅਦ ਅਸੀਂ ਇੱਕ ਵਾਰ ਦਫ਼ਤਰ ਗਏ, ਆਂਦੇ ਵੀ ਜੋਗਿੰਦਰ ਧੜੇ ਦੇ ਗਰੁੱਪ ਦੀ ਵੀ ਗੱਲ ਸੁਣ ਲਓ।
ਜੀ। ਜੀ।
ਚਲੋ ਸਾਡੇ ਮਨ ਤੇ ਇੱਕ ਠੇਸ ਪਹੁੰਚੀ ਵੀ ਅਸੀਂ ਧੜੇਬਾਜ਼ ਹੋ ਗਏ ਬੰਦੇ ਆ।
ਮਤਲਬ ਕਿਤੇ ਨਾ ਕਿਤੇ ਤੁਹਾਡੀ ਇਹ ਗੱਲ ਜਾਰੀ ਹੈਗੀ ਹੈ ਕਿ ਜੇ ਗੱਲ ਕਰੀਏ ਆਪਾਂ ਪਹਿਲਾਂ ਕਹਿੰਦੇ ਕੁਸ਼ਲਦੀਪ ਢਿੱਲੋਂ ਤੇ ਸਦੀਕ ਧੜਾ ਜੋਗਿੰਦਰ ਧੜੇ ਤੋਂ ਬਾਅਦ ਬਣਦਾ।
ਹਾਂਜੀ, ਬਾਅਦ ਬਣਦਾ ਜੀ ਇਹ ਕੁਲਦੀਪ ਸਿੰਘ ਢਿੱਲੋਂ, ਢਿੱਲੋਂ ਸਾਹਿਬ, ਉਹਨਾਂ ਦੀ ਵੀ ਬਹੁਤ ਵਧੀਆ ਸਾਡੇ ਹਲਕੇ ਨੂੰ ਦੇਣ ਆ।
ਹਾਂ ਜੀ।
ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਬਹੁਤ ਵਧੀਆ ਸੰਯੋਗ ਉਸ ਐਮ ਐਲ ਏ ਸਾਹਿਬ ਦਾ।
ਜੀ।
ਤੇ ਪਰ ਜਿਹੜਾ ਸਦੀਕ ਸਾਹਿਬ ਆ, ਇਹਨਾਂ ਨੇ ਵੀ ਸਾਨੂੰ ਦਫ਼ਤਰ ਦੇ ਵਿੱਚੋਂ ਕਈਆਂ ਬੰਦਿਆਂ ਨੂੰ ਬਾਹਰ ਕੀਤਾ ਵੀ ਤੁਸੀਂ ਜੋਗਿੰਦਰ।
ਮਤਲਬ ਤੁਹਾਨੂੰ ਪੁੱਛਿਆ ਗਿਆ ਕਿ ਤੁਸੀਂ ਕਿਹੜੇ ਧੜੇ ਨਾਲ ਸੰਬੰਧਿਤ ਹੈ?
ਹਾਂ, ਗੱਲਬਾਤ ਕੇਰਾਂ ਉੱਥੇ ਦਫ਼ਤਰ ਹੋਈ ਸੀ, ਸਾਡੇ ਹੋਰ ਗਰੁੱਪ ਦੇ ਮੈਂਬਰ ਵੀ ਹੈਗੇ ਆ। ਚਲ ਤੁਸੀਂ ਆਪਾਂ ਅਸੀਂ ਬੈਠੇ ਸੀ, ਆਪਾਂ ਇਕੱਠੇ ਹੋ ਗਏ, ਤੁਸੀਂ ਖਬਰ ਦੇ ਤੌਰ ਤੇ ਸਾਡੇ ਨਾਲ ਚਰਚਾ ਸਾਂਝੀ ਕਰ ਲਈ। ਆਪਾਂ ਤਾਂ ਵੈਸੇ ਹੋ ਗਏ, ਜੇ ਤੁਸੀਂ ਬੁਲਾਉਂਦੇ ਆਪਾਂ ਸਾਰੇ ਸਰਪੰਚ ਹੀ ਬੁਲਾ ਲੈਂਦੇ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ।
ਮਤਲਬ ਕਿਤੇ ਨਾ ਕਿਤੇ ਤੁਸੀਂ ਇਹ ਕਹਿੰਦੇ ਹੋ ਕਿ ਤੁਹਾਡਾ ਜਿਹੜਾ ਹਲਕਾ ਜੈਤੋ ਹਲਕਾ ਵਿਧਾਨ ਸਭਾ ਹੈਗਾ ਉਹ ਲਵਾਰਿਸ ਹੈਗਾ ਇਸ ਟਾਈਮ।
ਹਾਂਜੀ, ਸਾਡਾ ਹਲਕਾ ਲ-
ਇੱਕ ਤੁਸੀਂ ਜੋਗਿੰਦਰ ਧੜੇ ਦੀ ਗੱਲ ਕਰਦੇ ਹੋ, ਇੱਕ ਤੁਹਾਡਾ ਕਹਿੰਦੇ ਕਿੱਕੀ ਢਿੱਲੋਂ ਧੜਾ, ਇੱਕ ਕਹਿੰਦੇ ਸਦੀਕ ਧੜਾ, ਫਿਰ ਤੁਸੀਂ ਜੈਤੋ ਜਿੱਤੋਗੇ ਕਿਵੇਂ ਜੋ ਤੁਹਾਡਾ ਕੋਈ ਮਤਲਬ ਕੋਈ ਲੀਡਰ ਹੀ ਨਾ ਰਿਹਾ ਤੁਹਾਡਾ ਕੰਮ ਕਰਨ ਵਾਲਾ?
ਹੂੰ ਅਸਲ ਜੀ ਜਿਹੜੇ ਹਿਸਾਬ ਦੇ ਨਾਲ ਸਾਡੇ ਅੱਜ ਦੇ ਟਾਈਮ ਮੁੱਖ ਮੰਤਰੀ ਤੇਰਾਂ ਚੌਦਾਂ ਬਣੇ ਫਿਰਦੇ ਆ,
ਜੀ।
ਉਸੇ ਹਿਸਾਬ ਨਾਲ ਸਾਡੇ ਜੈਤੋ ਹਲਕਾ
ਇੰਚਾਰਜ ਪੰਜ ਸੱਤ ਬਣੇ ਫਿਰਦੇ ਆ।
ਪੰਜ ਸੱਤ ਹੈਗੇ ਆ ਜੀ।
ਬਿਲਕੁਲ।
ਤੇ ਪਰ ਅਸੀਂ ਹਕਾ- ਹਾਈ ਕਮਾਨ ਅੱਗੇ ਬੇਨਤੀ ਕਰਦੇ ਆ, ਜਿਨ੍ਹਾਂ ਨੇ ਮਾੜੇ ਸਮੇਂ ਦੇ ਵਿੱਚ ਕਾਂਗਰਸੀਆਂ ਦੀ ਬਾਂਹ ਫੜੀ ਆ, ਉਹੋ ਜਿਹੇ ਬੰਦੇ ਨੂੰ, ਧੜਕ ਬੰਦੇ ਨੂੰ, ਜੂਹ ਦੇ ਬੰਦੇ ਨੂੰ ਟਿਕਟ ਦਿੱਤੀ ਜਾਵੇ।
ਜੀ ਜੀ।
ਅਸੀਂ ਉਹਦੇ ਨਾਲ ਤਨ ਮਨ ਲਾ ਕੇ ਸਾਰਾ ਪਰਿਵਾਰ, ਸਾਰਾ ਗਰੁੱਪ, ਸਾਡਾ ਜਿੰਨਾ ਗਰੁੱਪ ਆ, ਅੱਜ ਵੀ ਉਹ ਤੈਨਾਤ ਇਕੱਠੇ ਖੜਾ। ਜੇ
ਤੁਸੀਂ ਇੱਕ ਬੰਦੇ ਦੇ ਨਾਲ ਖੜੇ ਹੋ ਜਾਂ ਕਾਂਗਰਸ ਪਾਰਟੀ ਦੇ ਨਾਲ ਖੜੇ ਹੋ?
ਅਸੀਂ ਕਾਂਗਰਸ ਪਾਰਟੀ ਨਾਲ ਖੜੇ ਆ।
ਜੀ, ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਸਾਨੂੰ ਜਿਹੜਾ ਬਲਵਿੰਦਰ ਸਿੰਘ ਭੱਟੀ ਵੀ ਉਹ ਮਾੜੇ ਸਮੇਂ ਪਾਰਟੀ ਦੇ ਨਾਲ ਖੜਾ ਉੱਥੇ ਹਲਕੇ 'ਚ?
ਬਾਈ ਜੀ, ਮਾੜੇ ਸਮੇਂ ਦੇ ਵਿੱਚ
ਹੂੰ
ਆਪਣਾ ਪੜੋਸੀ ਵੀ ਮਾੜੇ ਸਮੇਂ ਦੇ ਵਿੱਚ ਸਾਥ ਦੇਵੇ, ਆਪਣੀ ਬਣੇ ਜਾਂ ਨਾ ਬਣੇ, ਉਹਨੇ ਵੀ ਸਾਥ ਦਿੱਤਾ ਹੋਵੇ, ਉਹਦਾ ਵੀ ਆਪਾਂ ਗੁਣ ਨਹੀਂ ਭੁੱਲਦੇ।
ਬਿਲਕੁਲ। ਜੀ ਬਿਲਕੁਲ।
ਇਹ ਤਾਂ ਫਿਰ ਪਾਰਟੀ ਦਾ ਲੀਡਰ ਸੀ।
ਪਾਰਟੀ ਦਾ ਲੀਡਰ ਸੀਗਾ।
ਹਾਂ।
ਇਹ ਵੀ ਕਹਿੰਦੇ ਕਿਤੇ ਨਾ ਕਿਤੇ ਕਿੱਕੀ ਢਿੱਲੋਂ ਧੜੇ ਦਾ ਬੰਦਾ ਸੀ।
ਨਹੀਂ, ਕਿੱਕੀ ਧੜੋ ਧੜਾ ਕਿਹੜਾ ਭੈਣਾ ਵੀ ਭਾਜਪਾ ਦਾ?
ਹੂੰ ਬਿਲਕੁਲ।
ਉਹ ਵੀ ਕਾਂਗਰਸ ਦਾ ਧੜਾ। ਕਾਂਗਰਸ ਪਾਰਟੀ ਨੇ
ਨਹੀਂ, ਤੁਸੀਂ ਲੱਗਦਾ ਕਿਤੇ ਨਾ ਕਿਤੇ ਤੁਹਾਡੀ ਜਿਹੜੀ, ਤੁਸੀਂ ਆਪ ਹੀ ਆਪਣੇ ਮੂੰਹੋਂ ਕਿਹਾ ਹੈਗਾ ਕਿ ਸਾਡੇ ਪੰਦਰਾਂ ਸੋਲਾਂ ਮੁੱਖ ਮੰਤਰੀ ਬਣੇ ਫਿਰਦੇ ਆ, ਜੇ ਤੁਹਾਡਾ ਇੱਕ ਮੁੱਖ ਮੰਤਰੀ ਦਾ ਐਲਾਨ ਕਰ ਦੇਣ ਤੇ ਤੁਹਾਡੇ ਹਲਕੇ 'ਚ ਇੱਕ ਨੌਜਵਾਨ ਦਾ ਐਲਾਨ ਕਰ ਦੇਣ, ਕੀ ਕਾਂਗਰਸ ਬਚ ਸਕਦੀ ਹੈ?
ਹੂੰ ਹਾਂਜੀ, ਇਹਦੇ ਵਿੱਚ ਸੌ ਹੱਥ ਰੱਸਾ ਸਿਰੇ ਦੇ ਗੰਢ, ਤੁਹਾਨੂੰ ਵੀ ਪਤਾ ਵੀ ਪੰਜਾਬਾਂ ਦੀ ਕਹਾਵਤ ਆ ਇਹ।
ਹੂੰ ਹੂੰ
ਜੇ ਕਾਂਗਰਸ ਪਾਰਟੀ ਅੱਜ ਮੁੱਖ ਮੰਤਰੀ ਦਾ, ਅੱਜ ਚੰਗੇ ਕੈਂਡੀਡੇਟ ਦਾ ਨਾਂ ਲੈਂਦੇ ਆ ਅੱਜ।
ਤੁਹਾਡੇ ਹਿਸਾਬ ਦੇ ਨਾਲ ਕਿਹੜਾ ਚਿਹਰਾ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਜੇ ਹੋਵੇ, ਜੇ ਚਿਹਰਾ ਐਲਾਨਦੀ ਹੈ ਤੁਹਾਡੀ ਹਾਈ ਕਮਾਂਡ ਦਿੱਲੀ ਤੋਂ ਤੇ ਜੈਤੋ ਹਲਕੇ ਦੇ ਵਿੱਚ ਤੁਹਾਡੇ ਮੁਤਾਬਕ ਕਿਸੇ ਨੌਜਵਾਨ ਨੂੰ ਟਿਕਟ ਦਿੰਦੀ ਹੈ, ਤਾਂ ਕਿਹੜਾ ਮੁੱਖ ਮੰਤਰੀ ਦਾ ਚਿਹਰਾ ਤੇ ਕਿਹੜਾ ਤੁਹਾਡੇ ਹਲਕੇ ਦਾ ਚਿਹਰਾ?
ਦੇਖੋ ਜੀ, ਮੁੱਖ ਮੰਤਰੀ ਦਾ ਚਿਹਰਾ ਤਾਂ ਵੱਡੇ ਲੀਡਰ ਹੀ ਸਮਝ ਸਕਦੇ ਆ, ਸਾਨੂੰ ਨਹੀਂ ਇੰਨਾ ਪਤਾ।
ਨਹੀਂ, ਚਰਚਾ ਦੇ ਵਿੱਚ ਤਾਂ ਹੈਗਾ, ਤੁਸੀਂ ਵੀ ਤੁਸੀਂ ਕਾਂਗਰਸੀ ਹੋ, ਤੁਸੀਂ ਰੋਜ਼ ਫੇਸਬੁੱਕ YouTube ਚਲਾਉਂਦੇ ਹੋ, ਤੁਹਾਨੂੰ ਵੀ ਪਤਾ ਵੀ ਕਿਹੜਾ ਬੰਦਾ ਜ਼ਿਆਦਾ ਦੌੜ ਦੇ ਵਿੱਚ ਤੇ ਕਿਹੜੇ ਬੰਦੇ ਦੀ ਜ਼ਿਆਦਾ ਪੰਜਾਬ ਦੇ ਵਿੱਚ ਫਾਲੋਇੰਗ ਹੈਗੀ ਹੈ।
ਦੂਜੇ ਨੰਬਰ ਤੇ ਜਦੋਂ ਕੋਈ ਗੱਲਬਾਤ ਕਰਦੇ ਆ ਪਿੰਡ ਦੇ ਵਿੱਚ ਚਰਨਜੀਤ ਚੰਨੀ ਸਾਹਿਬ ਦੀ ਗੱਲ ਆਉਂਦੀ।
ਤੁਸੀਂ ਸਿੱਧੂ
ਜਿਹੜੀ ਨਾ ਮੁੱਖ ਮੰਤਰੀ ਆ, ਉਹ ਲੋਕਾਂ ਦਾ, ਪਬਲਿਕ ਦਾ ਚੁਣਿਆ ਜਾਣਾ, ਉਹ ਪੈਸੇ ਨਾਲ ਨਹੀਂ ਚੁਣਿਆ ਜਾਣਾ।
ਹਾਂ ਜੀ।
ਪੈਸੇ ਦੀ ਉੱਥੇ ਕੋਈ ਵੈਲਿਊ ਨਹੀਂ, ਨਾ ਕੋਈ ਲੀਡਰ ਪੈਸੇ ਨਾਲ ਚੁਣਿਆ ਜਾਂਦਾ, ਨਾ ਕੋਈ ਹੋਰ ਗੱਲ ਹੁੰਦੀ ਆ।
ਬਿਲਕੁਲ ਜੀ।
ਪੈਸੇ ਦੀ ਉੱਥੇ ਕੋਈ ਵੈਲਿਊ ਨਹੀਂ ਗੀ। ਜਿਹੜੀ ਲੀਡਰ ਦੀ ਆ, ਉਹ ਲੀਡਰ ਚੁਣਦੀ ਆ ਪਬਲਿਕ।
ਜੀ। ਹੁਣ ਮੈਂ ਤੁਹਾਨੂੰ ਲਾਸਟ ਸਵਾਲ ਕਰਦਾ ਕਿ ਤੁਸੀਂ ਕਹਿੰਦੇ ਵੀ ਪੰਜਾਬ ਦਾ ਤੁਹਾਡੀ ਕਿਹੜਾ ਬੰਦਾ ਕਮਾਂਡ ਸੰਭਾਲ ਸਕਦਾ ਤੇ ਤੁਹਾਡੇ ਹਲਕੇ ਦੀ ਕਿਹੜਾ ਸੰਭਾਲ ਸਕਦਾ, ਬਸ।
ਪਬ ਸਾਡੇ ਹਲਕੇ ਦੀ ਯਾਰ ਕਮਾਨ ਇਸ ਟਾਈਮ, ਅਸੀਂ ਮਾੜੇ ਸਮੇਂ ਦੇ ਵਿੱਚ ਜਦੋਂ ਵਿਚਰੇ ਆ, ਸਾਡੇ ਨਾਲ ਅੱਜ ਵੀ ਕਈ ਵਾਰ ਸਾਡੇ ਤੇ ਮੁਸੀਬਤਾਂ ਆਉਂਦੀਆਂ, ਪੁੱਛਦੇ ਆ, ਦੱਸਦੇ ਆ, ਮੇਰੇ ਨਾਲ ਵੀ ਨਿੱਜੀ ਚੱਲੀਆਂ।
ਹੂੰ
ਮੈਂ ਲਵਲੀ ਭੱਟੀ ਨੂੰ ਫੋਨ ਲਾਏ ਆ, ਕੀਤੇ ਆ, ਮੇਰੇ ਤੇ ਵੀ ਪਰਚਾ ਪੁਰਚਾ ਪਾਉਣ ਵਾਸਤੇ ਝੂਠੇ ਦੋਸ਼ ਲੱਗੇ ਆ। ਉਹ ਮੈਂ ਸਾਬਤ ਵੀ ਕਰ ਦੂੰਗਾ ਵੀ ਹੈਗੇ ਵੀ ਆ ਸਾਡੇ ਪਿੰਡ ਤੋਂ ਮੇਰੇ ਤੇ ਲਾਉਂਦੇ ਸੀ, ਪਰ ਲਵਲੀ ਭੱਟੀ ਨੇ ਮੇਰਾ ਭਰਾਵਾਂ ਵਾਂਗੂ ਸਹਿਯੋਗ ਦਿੱਤਾ।
ਭਰਾਵਾਂ ਨੂੰ ਕਿਉਂ ਸਹਿਯੋਗ ਦਿੱਤਾ? ਪਾਰਟੀ ਦੇ ਹੱਕ ਕਰਕੇ ਦਿੱਤਾ।
ਮਤਲਬ ਤੁਸੀਂ ਕਹਿਣ ਦਾ ਭਾਵ ਕਿ ਤੁਹਾਡੇ ਹਲਕੇ ਦੇ ਵਿੱਚ ਜੇ ਤੁਸੀਂ ਕਹਿੰਦੇ ਹੋ ਵੀ ਤੁਹਾਡਾ ਮਨਪਸੰਦਾ ਜਿਹੜਾ ਲੀਡਰ ਹੈ?
ਨਹੀਂ, ਲੋਕਾਂ ਦਾ ਮਨਪਸੰਦ, ਮੇਰਾ ਨਹੀਂ।
ਅੱਛਾ, ਲੋਕਾਂ ਦਾ ਜਿਹੜਾ ਹਲਕੇ ਦਾ ਮਨਪਸੰਦਾ ਲੀਡਰ ਤਾਂ ਤੁਸੀਂ ਕਹਿ ਸਕਦੇ ਹੋ ਕਿ ਬਲਵਿੰਦਰ ਭੱਟੀ ਨੂੰ ਕਹਿ ਰਹੇ ਹੋ।
ਲੋਕ ਚਾਹੁੰਦੇ ਆ।
ਜੀ, ਤੇ ਪੰਜਾਬ ਦੇ ਵਿੱਚ ਕਿਹਨੂੰ ਚਾਹੁੰਦੇ ਆ ਜੇ ਸਰਕਾਰ ਬਣਾਉਣੀ ਤਾਂ ਕਾਂਗਰਸ?
ਦੇਖੋ ਜੀ, ਉਹ ਵੱਡੀਆਂ ਗੱਲਾਂ, ਜਿਵੇਂ ਤੁਸੀਂ ਕਹਿਤਾ ਵੀ ਸਾਨੂੰ ਪਿੰਡਾਂ 'ਚ ਇੰਨਾ ਪਤਾ ਨਹੀਂ ਲੱਗਦਾ ਵੀ ਤੁਸੀਂ ਕਹਿੰਦੇ।
ਪਿੰਡਾਂ 'ਚ ਕੀ ਚਰਚਾ ਚੱਲਦੀ ਹੈ?
ਪਿੰਡਾਂ ਦੇ ਵਿੱਚ ਤਾਂ ਵੀ ਚਰਚਾ ਚੰਨੀ ਦੀ ਵੀ ਚੱਲ ਰਹੀ ਹੈ ਅੱਜ ਦੀ ਘੜੀ, ਹਾਂ, ਰਾਜੇ ਵੜਿੰਗ ਦੀ ਵੀ ਚੱਲਦੀ ਹੈ।
ਜੀ
ਰਾਜਾ ਵੜਿੰਗ ਵੀ ਚੰਗਾ ਸਟਰੋਂਗ ਲੀਡਰ ਆ ਤੇ ਚੰਨੀ ਸਾਹਿਬ ਵੀ ਚੰਗੇ ਆ।
ਜੀ।
ਬਾਕੀ ਹੋਰ ਆਪਾਂ ਨੂੰ ਬਾਹਲਾ ਨਹੀਂ ਪਤਾ। ਜਿਹੜੀ ਸਾਡੀ ਖੁੰਡ 'ਚ ਰ- ਚਰਚਾ ਹੁੰਦੀ ਗਰੁੱਪ ਦੀ, ਆਪਦੇ ਪਿੰਡ ਦੇ ਵਿੱਚ ਭਾਈਚਾਰੇ ਦੀ, ਜਦੋਂ ਆਪਾਂ ਖੇਤ ਡਿਸਕਸ ਕਰਦੇ ਹਾਂ, ਗੱਲਾਂ ਪਤਾ ਕਰਦੇ ਹਾਂ, ਉਹ ਐਤਕੀ ਐ ਨਹੀਂ ਤਾਂ ਐਂ ਕਰ ਦਿਆਂਗੇ, ਐਤਕੀ ਐ ਨਹੀਂ ਤਾਂ ਐਂ ਕਰ ਦਿਆਂਗੇ, ਉਹ ਸਾਡੀਆਂ ਤਾਂ ਇਹੀ ਹੁੰਦੀਆਂ ਗੱਲਾਂ ਜੀ।
ਨਹੀਂ, ਉਹ ਕੀ ਗੱਲਾਂ ਹੁੰਦੀਆਂ ਫਿਰ ਵੀ ਕਿਹਦੀ ਕੌਣ ਬਣੂਗਾ ਮੁੱਖ ਮੰਤਰੀ, ਕੌਣ ਆ ਰਿਹਾ?
ਬਸ ਉਹਦੇ ਕਹਿਣ ਨੂੰ ਕੋਈ ਕਿਸੇ ਨੂੰ ਬਣਾ ਲੈਂਦਾ। ਅਸੀਂ ਤਾਂ ਬਈ ਆਪ ਦਾ ਕਾਂਗਰਸੀ ਗਰੁੱਪ ਦਾ ਮੁੱਖ ਮੰਤਰੀ ਬਣਾ ਕੇ ਹੀ ਉੱਠਦੇ ਹੁੰਦੇ ਆ।
ਜੀ ਜੀ।
ਠੀਕ ਹੈ ਜੀ।
ਸੋ ਇਹ ਸਨ ਸੰਘਾ ਸਾਹਿਬ, ਜਿਹੜੇ ਕਿ ਸਾਬਕਾ ਸਰਪੰਚ ਨੇ।
ਤੇ।
ਇਹਨਾਂ ਨੇ ਬੜੇ ਵਿਸਥਾਰ ਦੇ ਨਾਲ ਦੱਸਿਆ ਕਿ ਸਾਨੂੰ ਜੈਤੋ ਹਲਕੇ ਤੋਂ ਬਲਵਿੰਦਰ ਸਿੰਘ ਭੱਟੀ, ਜਿਹੜਾ ਕਿ ਔਖੇ ਸਮੇਂ ਪਾਰਟੀ ਦੇ ਨਾਲ ਖੜਾ, ਔਰ ਅਸੀਂ ਹਾਈ ਕਮਾਂਡ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਜਿਹੜਾ ਕਿ ਜੇ ਸਾਡੇ ਹਲਕੇ ਦੇ ਵਿੱਚ ਕਾਂਗਰਸ ਪਾਰਟੀ ਨੇ ਇਸ ਵਾਰ ਹੋਂਦ ਬਚਾਉਣੀ ਹੈ, ਆਪਣੀ ਸੀਟ ਜਿੱਤਣੀ ਹੈ, ਤਾਂ ਬਲਵਿੰਦਰ ਸਿੰਘ ਲਵਲੀ ਭੱਟੀ ਟਿਕਟ ਦੇ ਕੇ ਨਵਾਜਿਆ ਜਾਵੇ।